ਆਪਣਾ ਸਵੇਰੇ 10:30 ਵਜੇ ਦਾ ਟਾਈਮ ਸੀਗਾ। ਬੰਦਾ ਗੱਡੀ ਦੇ ਆਇਆ, ਕਾਫੀ ਸਪੀਡ ਤੇ ਸੀਗੀ ਗੱਡੀ, 70-80 ਦੀ ਸਪੀਡ ਤੇ ਹੋਣੀ ਜੀ ਗੱਡੀ। ਮਤਲਬ ਪਿੱਛੋਂ ਉਹ ਕੀ ਕਹਿੰਦੇ ਆ, ਸਨੀ ਚਿਕਨ ਵਾਲੀ ਸਾਈਡ, ਦਮੋਰੀਆ ਪੁਲ ਸਨੀ ਚਿਕਨ ਵਾਲੀ ਸਾਈਡ ਤੋਂ ਆਇਆ। ਪਿੱਛੇ ਦੋ ਤਿੰਨ ਸਕੂਟਰ ਹੋਰ ਖੜੇ ਸੀ, ਉਹਨਾਂ ਨੂੰ ਵੀ ਘਸੀਟਦਾ ਹੀ ਲੈ ਕੇ ਆਇਆ ਜੀ ਇੱਥੇ ਦਾ।
ਜੀ।
ਇਹ ਸਕੂਟਰ ਖੜਾ ਸੀਗਾ ਹਜੇ, ਉਹਨਾਂ ਨੇ ਸਾਡੇ ਵਰਕਰਾਂ ਨੇ ਆ ਕੇ ਕੱਢਿਆ ਹੀ ਸੀਗਾ ਸਕੂਟਰ, ਤੇ ਉਹਨੇ ਬਿਲਕੁਲ ਲਿਆ ਕੇ ਗੱਡੀ ਇਹਦੇ ਵਿੱਚ ਮਾਰੀ।
ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਨੁਕਸਾਨ ਟੋਟਲ ਲਾਸ ਹੈ ਜੀ, ਟੋਟਲ ਲਾਸ ਹੋ ਗਿਆ। ਐਕਟੀਵਾ ਪੂਰੀ ਕੰਡਮ ਹੈ ਜੀ, ਟੋਟਲ ਲਾਸ ਹੈ।
ਤੇ ਗੱਡੀ ਚਲਾ ਕੌਣ ਰਿਹਾ ਸੀਗਾ?
ਗੱਡੀ ਕੀ ਕਹਿੰਦੇ ਆ, ਇੱਕ ਬਜ਼ੁਰਗ ਹੈਗੇ ਸੀਗੇ, 55-60 ਸਾਲ ਦੇ ਸੀਗੇ, ਉਹ ਚਲਾ ਰਹੇ ਸੀਗੇ।
ਇਕੱਲੇ ਹੀ ਸੀਗੇ?
ਇਕੱਲੇ ਹੀ ਸੀਗੇ ਜੀ।
ਕਿੱਦਾਂ ਇਹ ਹੋਇਆ, ਕਿੱਦਾਂ ਦੱਸਿਆ ਨਹੀਂ?
ਉਹਨਾਂ ਨੇ ਕੋਈ ਦੱਸਿਆ ਨਹੀਂ, ਉਹ ਕਹਿੰਦੇ ਜੀ ਮੇਰੇ ਕੋਲ ਬ੍ਰੇਕ ਨਹੀਂ ਲੱਗੀ, ਰੇਸ ਤੇ ਪੈਰ ਦਿੱਤਾ ਗਿਆ। ਹੁਣ ਇਹ ਤਾਂ ਕਹਿ ਨਹੀਂ ਸਕਦੇ ਜੀ, ਕੋਈ ਨਸ਼ਾ ਪਤਾ ਕੀਤਾ ਹੋਣਾ ਜੀ ਉਹਨਾਂ ਨੇ, ਤਾਂ ਹੀ ਇੱਦਾਂ ਹੋਇਆ, ਉੱਦਾਂ ਤਾਂ ਹੋ ਹੀ ਨਹੀਂ ਸਕਦਾ ਜੀ। ਨੁਕਸਾਨ ਤਾਂ ਇਹ ਕਿ ਐਕਟੀਵਾ ਟੋਟਲ ਲਾਸ ਹੋ ਗਈ ਜੀ, ਪਿੱਛੇ ਦੋ ਤਿੰਨ ਕੀ ਕਹਿੰਦੇ ਆ ਐਕਟੀਵਾ ਸਕੂਟਰ ਉਹ ਲਾਸ ਹੋ ਗਏ ਜੀ।
ਕਹਿੰਦੇ ਇੱਕ ਦੁਕਾਨ ਦੇ ਸ਼ਟਰ 'ਤੇ ਵੀ ਮਾਰ।
ਹਾਂਜੀ, ਉਹ ਪਿੱਛੇ ਹੈ ਜੀ, ਰਾਣਾ ਇਲੈਕਟ੍ਰੋਨਿਕ ਹੈ, ਉਹਨਾਂ ਦੇ ਸ਼ਟਰ 'ਚ ਵੱਜਿਆ ਜੀ। ਬਿਜਲੀ ਦਾ ਖੰਭਾ ਬਿਲਕੁਲ ਬਿਲਡਿੰਗ ਦੇ ਉੱਪਰ ਆ ਕੇ ਗਿਰਿਆ ਜੀ। ਕੱਲ੍ਹ ਨੂੰ ਕੋਈ ਜਾਨੀ ਨੁਕਸਾਨ ਵੀ ਹੋ ਸਕਦਾ ਸੀ। ਸਾਡੀ ਉੱਪਰ ਰਿਹਾਇਸ਼ ਹੈ ਜੀ, ਸਾਡੇ ਛੋਟੇ ਬੱਚੇ ਆ, ਰਿਹਾਇਸ਼ ਹੈ। ਕੱਲ੍ਹ ਨੂੰ 19 21 ਹੋ ਜਾਂਦੀ ਤਾਂ ਕੌਣ ਜ਼ਿੰਮੇਵਾਰ?
ਤੇ
ਪੁਲਿਸ ਆਈ ਸੀਗੀ ਜੀ।
ਬੰਦਾ ਮੌਕੇ ਤੋਂ ਪੁਲਿਸ ਨੇ ਕਾਬੂ ਕਰ ਲਿਆ?
ਹਾਂਜੀ, ਬੰਦਾ ਮੌਕੇ ਤੇ ਪੁਲਿਸ ਨੇ ਕਾਬੂ ਕਰ ਲਿਆ ਜੀ।
ਕਿਹੜੇ ਥਾਣੇ ਤੋਂ ਪੁਲਿਸ ਹੈ?
4 ਨੰਬਰ।
ਠੀਕ ਹੈ।
ਲੁਧਿਆਣਾ ਦੀ ਪੁਰਾਣੀ ਸਬਜ਼ੀ ਮੰਡੀ ਦੇ ਵਿੱਚ ਦੀਪਕ ਸਿਨੇਮਾ ਰੋਡ ਛਾਉਣੀ ਮੁਹੱਲੇ ਦੇ ਨੇੜੇ ਆਰਿਆ ਸਕੂਲ ਦੇ ਬਾਹਰ ਇੱਕ ਗੱਡੀ ਦਾ ਕਹਿਰ ਵੇਖਣ ਨੂੰ ਮਿਲਿਆ। ਦਰਅਸਲ ਸੀਸੀਟੀਵੀ ਦੇ ਵਿੱਚ ਤਸਵੀਰਾਂ ਕੈਦ ਹੋਈਆਂ, ਜਿਸ ਨੂੰ ਵੇਖ ਕੇ ਤੁਹਾਡੀ ਵੀ ਰੂਹ ਕੰਬ ਜਾਵੇਗੀ ਕਿ ਕਿਵੇਂ ਤੂਫਾਨ ਦੇ ਵਾਂਗ ਆਈ ਇਹ ਗੱਡੀ, ਜਿਸ ਦੇ ਵੱਲੋਂ ਦੋ ਐਕਟਿਵਾ, ਇੱਕ ਸਕੂਟਰ ਤੇ ਇੱਕ ਮੋਟਰਸਾਈਕਲ ਨੂੰ ਚਪੇਟ ਦੇ ਵਿੱਚ ਲਿਆ ਗਿਆ। ਤੇਜ਼ ਰਫ਼ਤਾਰ ਗੱਡੀ ਇਹਨਾਂ ਵਾਹਨਾਂ ਨੂੰ ਦਰੜਦੀ ਹੋਈ ਸਿੱਧਾ ਬਿਜਲੀ ਦੇ ਖੰਭੇ ਦੇ ਵਿੱਚ ਜਾ ਕੇ ਵੱਜੀ ਤੇ ਗਨੀਮਤ ਇਹ ਰਹੀ ਹੈ ਕਿ ਇੱਥੇ ਜਾਨੀ ਨੁਕਸਾਨ ਤੋਂ ਤਾਂ ਬਚਾਅ ਹੋ ਗਿਆ। ਹਾਲਾਂਕਿ ਜਿਹੜੀਆਂ ਤਸਵੀਰਾਂ ਸਾਹਮਣੇ ਆਈਆਂ, ਜਿੱਥੇ ਤੇਜ਼ ਰਫ਼ਤਾਰ ਇੱਕ ਗੱਡੀ ਦੇ ਵੱਲੋਂ ਕਾਫੀ ਕਹਿਰ ਮਚਾਇਆ ਗਿਆ ਤੇ ਓਵਰ ਸਪੀਡ ਦੇ ਵਿੱਚ ਇਹ ਗੱਡੀ ਜਿਹੜੀ ਹੈ ਪਹਿਲਾਂ ਉੱਥੇ ਖੜੇ ਕਈ ਵਾਹਨਾਂ ਦੇ ਵਿੱਚ ਜਾ ਵੱਜੀ ਹੈ ਤੇ ਉਸ ਤੋਂ ਬਾਅਦ ਖੰਭੇ ਦੇ ਵਿੱਚ ਜਾ ਵੱਜੀ ਹੈ। ਹਾਲਾਂਕਿ ਜਾਨੀ ਨੁਕਸਾਨ ਤੋਂ ਤਾਂ ਬਚਾਅ ਰਹਿ ਗਿਆ, ਪਰ ਕਈ ਜ਼ਿਆਦਾ ਜਿਹੜੇ ਵਾਹਨ ਨੇ ਉਹ ਨੁਕਸਾਨੇ ਗਏ ਨੇ।
ਇਹ RS road ਮੋਰਿਆ ਪੁਲ ਦੇ ਕੋਲ ਐਕਸੀਡੈਂਟ ਹੋਇਆ ਜੀ। ਇੱਕ ਬਰੀਜ਼ਾ ਗੱਡੀ ਤੇ ਇੱਕ 55 ਸਾਲ ਦਾ ਬਜ਼ੁਰਗ ਸੀਗਾ ਜੀ। ਉਸ ਵੱਲੋਂ 70-80 ਸਪੀਡ ਤੇ ਸੀਗਾ ਤੇ ਉੱਤੋਂ ਕੀ ਕਹਿੰਦੇ ਆ, ਬ੍ਰੇਕ ਨਹੀਂ ਲੱਗੀ ਹੈਗੀ ਤੇ ਆਂਦੇ ਆਂਦੇ ਉਹਨੇ ਚਾਰ ਪੰਜ ਗੱਡੀਆਂ ਨੁਕਸਾਨ ਕੀਤਾ, ਖੰਭਾ ਵੀ ਟੁੱਟਿਆ ਹੋਇਆ, ਇੱਕ ਐਕਟੀਵਾ ਦਾ ਵੀ ਲੋਸ ਕੀਤਾ ਉਹਨੇ ਪੂਰਾ।
ਕਿਹੜੀ ਕਿਹੜੀ ਚੀਜ਼ ਦਾ ਨੁਕਸਾਨ ਹੋਇਆ?
ਇੱਕ ਦੁਕਾਨ ਰਾਣਾ ਇਲੈਕਟ੍ਰੋਨਿਕਸ ਹੈਗੇ ਆ, ਉਹਨਾਂ ਦੀ ਦੁਕਾਨ ਦਾ ਸ਼ਟਰ ਵੀ ਟੁੱਟਿਆ, ਸ਼ੀਸ਼ਾ ਵੀ ਟੁੱਟਿਆ। ਅੱਗੇ ਦੋ ਤਿੰਨ ਐਕਟਿਵਾ ਤੋੜੀਆਂ ਉਹਨਾਂ ਨੇ। ਅੱਗੇ ਆ ਕੇ ਫਿਰ ਉਹਨਾਂ ਨੇ ਖੰਭੇ ਤੇ ਮਤਲਬ ਕਿ ਕੀ ਕਹਿੰਦੇ ਆ ਤੋੜਿਆ।
ਤੇ ਲੱਗਦਾ ਕਿ ਉਹ ਕੋਈ ਨਸ਼ਾ ਕੀਤਾ ਹੋਣਾ ਜਾਂ ਕੀ? ਉਹਨਾਂ ਨੂੰ ਪੁੱਛਿਆ, ਕਾਰਨ ਪੁੱਛਿਆ ਜਦੋਂ ਹੋਇਆ?
ਕੁਛ ਡਿਪਰੈਸ਼ਨ 'ਚ ਲੱਗ ਰਹੇ ਸੀਗੇ ਉਹ। ਹਾਂਜੀ।
ਤੇ ਪੁਲਿਸ ਵਗੈਰਾ ਆਈ?
ਪੁਲਿਸ ਆਈ ਸੀ ਜੀ।
ਲੈ ਗਈ ਉਹਨਾਂ ਨੂੰ?
ਹਾਂਜੀ, 4 ਨੰਬਰ ਥਾਣੇ ਲੈ ਗਏ।
ਹੁਣ ਕੀ ਮੰਗ ਕੀ ਕਰਦੇ ਆ, ਮਤਲਬ ਕਿਸ ਤਰ੍ਹਾਂ ਮਤਲਬ ਦੇਖਦੇ ਹੋ?
ਹੁਣ ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਨੂੰ ਇਨਸਾਫ ਦਿੱਤਾ ਜਾਵੇ।
ਪੁਸ਼ਪਾ ਕੁਮਾਰ ਹੈ ਜੀ।
ਕੀ ਹੋਇਆ ਕੀ ਸੀਗਾ ਜੀ?
ਇਹ ਸਰ ਬਹੁਤ ਤੇਜ਼ ਗੱਡੀ ਆਈ ਹੈ, 70-80 ਦੀ ਸਪੀਡ ਤੇ ਹੋਣੀ ਹੈ।
ਉਹ ਤੋਂ ਐਕਟਿਵਾ ਤੇ ਮੋਟਰਸਾਈਕਲ ਅੱਗੇ ਲਿਆਂਦੇ ਆ।
ਅੱਛਾ ਜੀ।
ਬਹੁਤ ਤੇਜ਼ ਨਾਲ ਲਿਆ ਕੇ ਨਾਲ ਖੰਭੇ 'ਚ ਲਿਆ ਕੇ ਮਾਰਿਆ ਇੱਥੇ।
ਅੱਛਾ।
ਤਿੰਨ ਐਕਟਿਵਾ ਨੇ, ਇੱਕ ਆਪਣਾ ਮੋਟਰਸਾਈਕਲ ਹੈ, ਇੱਕ ਸਾਈਕਲ ਹੈ। ਉਹਨਾਂ ਨੇ ਸਾਰਾ ਤੋੜ ਭੰਨ ਕਰ ਦਿੱਤੀ।
ਕਿ ਜਾਨੀ ਨੁਕਸਾਨ ਤੇ
ਜਾਨੀ ਨੁਕਸਾਨ ਨਹੀਂ ਹੋਇਆ ਕੋਈ, ਬਚਾਅ ਹੋ ਗਿਆ ਇਸ ਚੀਜ਼ ਨਾਲ।
ਬਚਾਓ।
ਹਾਂਜੀ।
ਕਹਿੰਦੇ ਸ਼ਟਰ ਦੇ ਅੰਦਰ ਵੀ ਗੱਡੀ ਵਾਰ
ਕਰਨ ਦੇ ਬਾਰੇ ਉਹ ਮੋਟਰਸਾਈਕਲ ਵਾਲੀ ਘੁੰਮ ਗਈ ਗੱਡੀ, ਨਹੀਂ ਤਾਂ ਉਹ ਕੰਮ ਹੋ ਜਾਣਾ ਸੀ, ਅੰਦਰ ਹੀ ਜਾਣੀ ਸੀ ਗੱਡੀ, ਅੰਦਰ ਹੀ ਚੱਲ ਜਾਣਾ।
ਅੰਦਰ ਹੀ ਚੱਲ ਜਾਣੀ ਦੁਕਾਨ।
ਹਾਂਜੀ, ਦੁਕਾਨ ਦੇ ਅੰਦਰ ਹੀ ਜਾਣੀ ਸੀ, ਅੰਦਰ ਜਾਣ ਦਾ ਹੱਬਾ ਹੋਈ ਨਾ।
ਤੇ ਇਹ ਜਿਹੜਾ ਏਰੀਆ ਹੈ ਕੋਈ ਐਡਾ ਖੁੱਲ੍ਹਾ ਡੁੱਲਾ ਨਹੀਂ, ਟਾਈਟ ਹੈ, ਇੰਨੀ ਤੇਜ਼ ਤੇਜ਼ ਸਪੀਡ ਤੇ ਗੱਡੀ,
ਹਾਂਜੀ ਹਾਂਜੀ, ਟਾਈਟ ਆ ਜੀ। ਇਹ ਤੇਜ਼ ਸਪੀਡ 'ਤੇ ਸੀਗੀ। ਹਾਂਜੀ, ਇੱਥੇ ਹੌਲੀ ਆਉਣਾ ਚਾਹੀਦਾ।
ਤੇ ਗੱਡੀ 'ਚ ਬੰਦਾ ਇੱਕੋ ਸੀਗਾ ਜੀ?
ਇੱਕੋ ਬੰਦਾ ਸੀਗਾ ਜੀ। ਉਹ ਕਹਿੰਦੇ ਸਾਹਿਬ ਵੀ ਟੈਨਸ਼ਨ 'ਚ ਸੀਗੇ। ਟੈਨਸ਼ਨ ਕਾਹਦੀ, ਨਸ਼ਾ ਹੀ ਆ ਉਹਨਾਂ ਦਾ ਵੀ।
ਅੱਛਾ, ਕਹਿੰਦਾ ਟੈਨਸ਼ਨ।
ਟੈਨਸ਼ਨ ਕੋਈ ਨਹੀਂ ਹੈਗੀ, ਨਸ਼ਾ ਉਹ ਗੱਲਾਂ ਬਣਾਈਆਂ ਗਈਆਂ ਨੇ।
ਠੀਕ ਹੈ।